ਅਮਰਤਸਰ ਦੇ ਹੱਤੀ ਇਰੀਏ ਦੇ ਪਿੰਡ ਮਰੜੀ ਖੁਰਦ ਵਿਖੇ ਅਕਾਲੀ ਦਲ ਦੇ ਜੁਵਾ ਨੇਤਾ ਵਿਕਰਮਜੀਤ ਮਜੀਠੀਆ ਦੇ ਕਰੀਬੀ ਦੇ ਮਾਰੀਆਂ ਗੋਲੀਆਂ ਕਰੋਪ ਧੀਜੀ ਨੂੰ ਅਕਾਲਜ ਦੀ ਬਾਸਰ ਛਡਾਉਣ ਦੇ ਲਈ ਗਿਆ ਸੀ ਇਹ ਵਿਅਕਤੀ ਮਾਮਲਾ ਅਮਰਤਸਰ ਦੇ ਹੱਤੀ ਦੇ ਪਿੰਡ ਮਰੜੀ ਖੁਰਦ ਖੁਰਦਾ ਜਿੱਥੇ ਮਖਵਿੰਦਰ ਸਿੰਘ ਨਾਂ ਦਾ ਵਿਅਕਤੀ ਜੋ ਅਕਾਲੀ ਦਲ ਦਾ ਜੁਵਾ ਨੇਤਾ ਹੈ ਤੇ ਵਿਕਰਮਜੀਤ ਮਜੀਠੀਆ ਦਾ ਰਿਬੀ ਦੱਸਿਆ ਜਾ ਰਿਹਾ ਹੈ ਇਸ ਨੂੰ ਲੈ ਕੇ ਜਦ ਇਹ ਆਪਣੀ ਭਤੀਜੀ ਨੂੰ ਕਾਲਜ ਦੀ ਬੱਸ ਚੜਾਉਣ ਦੇ ਲਈ ਗਿਆ ਤਾਂ ਇਸ ਨੇ ਆਪਣੀ ਭਤੀਜੀ ਨੂੰ ਬੱਸ ਚੜਾਉਣ ਤੋਂ ਬਾਅਦ ਜਦ ਵਾਪਸ ਮੁੜਿਆ ਤਾਂ ਕੁਝ ਅਣਪਛਾਤੇ ਵਿਅਕਤੀ ਜਿਨ੍ਹਾਂ ਦੇ ਮੂੰਹ ਬੰਨੇ ਹੋਏ ਸਾਮਣੋਂ ਵੱਲੋਂ ਅੰਨੇਵਾ ਫਾਇਰਿੰਗ ਕਰ ਦਿੱਤੀ ਦੱਸਿਆ ਜਾ ਰਿਹਾ ਹੈ ਕਿ 9 ਰਾਉਂਡ ਫਾਇਰ ਹੋਏ ਅਤੇ ਉਸ ਦੇ ਵਿੱਚ 5 ਇਸ ਦੇ ਲੱਗੇ ਹਨ ਜਿਸ ਨੂੰ ਲੈ ਕੇ ਗੰਭੀਰ ਹਾਲਤ ਦੇ ਵਿੱਚ ਜ਼ਖਮੀ ਹੋਇਆ ਤੇ ਇਸ ਨੂੰ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ ਇਸ ਨੂੰ ਲੈ ਕੇ ਪੁਲਿਸ ਵੱਲੋਂ ਹੁਣ ਇਹਨਾਂ ਅਣਪਛਾਤੇ ਵਿਅਕਤੀਆਂ ਜਿਹੜੀ ਹੈ ਉਹ ਭਾਲ ਕੀਤੀ ਜਾ ਰਹੀ ਹੈ ਔਰ ਤੁਹਾਨੂੰ ਸੁਣਾਉਣਾ ਹੈ ਕੀ ਸੀ ਪੂਰਾ ਮਾਮਲਾ ਤੇ ਕਿਉਂ ਇਸ ਤੇ ਵਿਅਕਤੀ ਚਲਾਈਆਂ ਗਈਆਂ ਗੋਲੀਆਂ ਜੀ ਸਰ ਆਪਣਾ ਨਾਮ ਦੱਸਿਓ ਤਾਂ ਕਿੰਨਾ ਤੇ ਗੋਲੀ ਲੱਗੀ ਹੈ ਤੁਹਾਡੇ ਕੀ ਲੱਗਦੇ ਹੈ ਕਿ ਕੀ ਕਰਦੀ ਹੈ ਮੈਂ ਸਤਨਾਮ ਸਿੰਘ ਨਾਮ ਮੇਰਾ ਮੇਰਾ ਸਾਲਾ ਵਾ ਤੇ ਉਹ ਇਤਰਾ ਰਜਾਨਾ ਭਤੀਜੀ ਨੂੰ ਚੜਾਉਣ ਲਈ ਜਾਂਦਾ ਹੈ ਜਾਂ ਫਿਰ ਚੌਂਕ ਦੇ ਵਿੱਚ ਗਿਆ ਤੇ ਉਹ ਕੋਲ ਜੋ ਚਲਾ ਕੇ ਵਾਪਸ ਮੁੜਿਆ ਤੇ ਉਹ ਫੇਰ ਕਿ ਉਹਨਾਂ ਨੇ ਜੇ ਮੂੰਹ ਵੱਧੇ ਮੁੜਿਆ ਨੇ ਉਹਨਾਂ ਨੇ ਗੋਲੀਆਂ ਮਾਰੀਆਂ ਕੰਮ ਕੀ ਕਰਦੇ ਸੀ ਇਹ ਖੇਤੀਬਾੜੀ ਕਰਦਾ ਹੈ ਮਕਬਿੰਦਰ ਕੋਈ ਪਰਾਣੀ ਗੰਜੀਪਾਜੀ ਹੈ ਜੀ ਪ੍ਰਾਣੀ ਤੇ ਮੁਖਮਿੰਦਰ ਤੋਂ ਪਤਾ ਲੱਗੇਗਾ ਜੀ ਹਾਂ ਕੋਈ ਹੈ ਆ ਕਿ ਕਿਵੇਂ ਕਿੰਨੀ ਗੋਲੀਆਂ ਲੱਗੀਆਂ ਗੋਲੀਆਂ ਦੱਸਦੇ ਆ ਨੌ ਰੌਂਡ ਹੋਏ ਆ ਫਾਇਰ ਤੇ ਪੰਜ ਲੱਗੀਆਂ ਪੁਲਿਸ ਨੂੰ ਕੀ ਮੰਗ ਕੀ ਕਰਦੇ ਪੁਲਿਸ ਤੋਂ ਇਨਸਾਫ ਦੀ ਮੰਗ ਆ ਵੀ ਜਿਹੜਾ ਕਾਰਵਾਈ ਕੀਤੀ ਤਫਤੀਸ਼ ਜਿਹੜੀ ਆ ਉਹ ਮੁਕੰਮਲ ਕੀਤੀ ਜਾ ਕੇ ਕਰਕੇ ਤੇ ਜਿਹੜੀ ਪੁਲਿਸ ਆ ਉਹ ਲੱਗੀ ਹੋਈ ਆ ਤੇ ਮੌਕੇ ਤੇ ਆਏ ਅਫਸਰ ਮਨਿੰਦਰ ਸਿੰਘ ਸਰਪੰਚ ਮੈਡੀਕਲ ਸਾਬਕਾ ਸਰਪੰਚ ਇਹ ਕੀ ਗੱਲ ਬਾਤ ਜਿਹੜਾ ਕੋਲੀ ਘਟਨਾ ਹੋ ਰਹੀ ਹੋਈ ਗੱਲ ਕੋਈ ਮੁਖਵਿੰਦਰ ਸਿੰਘ ਆਪਣੇ ਭਤੀਜੀ ਨੂੰ ਚੜਾਉਣ ਵਾਸਤੇ ਗਿਆ ਸੀ ਆਪਣੇ 3 ਵਾਲ ਚੌਂਕ ਦੇ ਵਿੱਚ ਕਾਲਜ ਜਾਂਦੀ ਆ ਰੋਜ਼ ਜਾਂਦਾ ਸੀ 7 ਵਜੇ ਦੇ ਕਰੀਬ ਉੱਥੋਂ ਜੋ ਚੜਾ ਕੇ ਵਾਪਸ ਆ ਰਿਹਾ ਵਾ ਤੇ ਉੱਥੇ ਕੋਈ ਅਣਪਛਾਤੇ ਨੌਜਵਾਨਾਂ ਨੇ ਗੋਲੀਆਂ ਮਾਰ ਕੇ ਤੇ ਤਿੰਨ ਜਾਨੇ ਦਸਤੇ ਆ ਇਹ ਮੋਟਰਸਾਈਕਲ ਤੇ ਸੀ ਇਹ ਐਕਟਵੇਤੀ ਸੀ ਅੱਛਾ ਜੀ ਕਿਹੜੇ ਹਮਲਾਵਾਂ ਬੱਸੀ ਗੋ ਮੋਟਰਸਾਈਕਲ ਤੇ ਆਏ ਉਹ ਮੋਟਰਸਾਈਕਲ ਤੇ ਆਂਦੇ ਆ ਕਿੰਨੇ ਲੋਕ ਹੋ ਸੀ ਤਿੰਨ ਜਣੇ ਸੀ ਕਾਰ ਦੇ ਕਿੰਨੇ ਰੌਡ ਪਾਏ ਹੋਏ ਤੇ ਕਿੰਨੀਆਂ ਟੋਲੀਆਂ ਲੱਗੀਆਂ ਦੱਸਣ ਮੁਤਾਬਕ 9 ਤੋਂ 10 ਦੇ ਆ ਰੌਂਡ ਫੈਰ ਹੋਏ ਆ ਤੇ 5 ਲੱਗੇ ਆ ਤੇ ਕੱਲੇ ਇਹੋ ਚੱਪੀਆਂ ਇਹ ਗੁੜੀਆਂ ਤੇ ਚੜ ਗਈ ਸੀ ਬਸ ਇਹਨੂੰ ਚੜਾਤਾ ਸੀ ਕੋਈ ਕਾਰਨ ਪਤਾ ਲੱਗਾ ਜੀ ਕੋਈ ਤਰਾੜੇ ਰੰਜਿਸ਼ਵਾਦੀ ਜਾਂ ਕੱਟਾ ਕਾਰਨ ਦਾ ਨਹੀਂ ਕੋਈ ਪਤਾ ਲੱਗਾ ਉਹ ਤੇ ਮੁਖਵਿੰਦਰ ਸਿੰਘ ਵੀ ਦੱਸ ਸਕਦਾ ਵਾ ਹੰਪੂਲਸ ਨੂੰ ਪੁਲਿਸ ਨੂੰ ਮੌਕੇ ਤੇ ਕੰਪਲੇਨਟ ਕੀਤੀ ਪੁਲਿਸ ਆਣ ਕੇ ਉਹ ਆਪਣੇ ਕਾਰਵਾਈ ਲਈ ਕਰ ਹਾਂ ਸਰ ਕੀ ਮਾਮਲਾ ਹੈ ਜਿਹੜਾ 3ਏ ਵਾਲ ਜਿਹੜੀ ਗੋਲੀ ਚੱਲੀ ਕੀ ਮਾਮਲਾ ਅੱਜ ਇੱਕ ਮਰੜੀ ਖੁਰਦੇ ਰਹਿਣ ਵਾਲੇ ਮੁਖਵਿੰਦਰ ਸਿੰਘ ਮੁਖਾ ਪੁੱਤਰ ਬਲਕਾਰ ਸਿੰਘ ਜੋ ਕਿ ਆਪਣੀ ਭਤੀਜੀ ਨੂੰ ਸਵੇਰੇ ਥਰੀਏ ਵਾਲਾ ਅੱਡੇ ਤੇ ਜੋ ਕਿ ਸਕੂਲ ਜਾਣ ਲਈ ਉਹਨੂੰ ਬੱਸੇ ਚੜਾਉਣ ਲਈ ਉੱਥੇ ਖੜਾ ਸੀਗਾ ਇਸੇ ਦੌਰਾਨ ਹੀ ਤਿੰਨ ਮੋਟਰਸਾਈਕਲ ਅੰਤਛਾਤੇ ਅ ਨੌਜਵਾਨਾਂ ਨੇ ਜਿਹੜਾ ਵਾ ਇਹਦੇ ਉੱਪਰ ਜਿਹੜਾ ਉਹ ਫਾਇਰ ਕੀਤੇ ਆ ਤੇ ਫਾਇਰ ਲੱਗਨ ਨਾਲ ਜਿਹੜਾ ਜ਼ਖਮੀ ਹੋ ਗਿਆ ਵਾ ਜਿਸ ਨੂੰ ਪਿੰਡ ਦੇ ਬਹੁਤ ਪਰ ਬੰਦਿਆਂ ਵੱਲੋਂ ਅਮਨਦੀਪ ਹਸਪਤਾਲ ਅਮਰਸਰ ਵਿਖੇ ਜਿਹੜਾ ਉਹ ਦਾਖਲ ਕਰਾਇਆ ਗਿਆ ਇੱਥੇ ਕਿ ਉਹਦਾ ਇਲਾਜ ਚੱਲ ਰਿਹਾ ਵਾ ਤੇ ਹਾਲਤ ਜਿਹੜੀ ਆ ਉਹ ਦੀ ਖਤਰੇ ਤੋਂ ਬਾਹਰ ਇਹਨੂੰ ਬੰਦੀ ਮੁਕਦਮਾ ਜਿਹੜਾ ਵਾ ਉਹ ਅਸੀਂ ਦਰਜ ਕਰ ਲਿਆ ਇਹ ਤਫਤੀਸ਼ ਕੀਤੀ ਜਾ ਰਹੀ ਆ ਛੇਤੀ ਜਿਹੜਾ ਆ ਇਹ ਦੋਸ਼ੀ ਜਿਹੜੇ ਆ ਇਸ ਲੱਖਾਂ ਦੇ ਪਿੱਛੇ ਹੋਂ ਮੁੱਢਲੀ ਤਫਤੀਸ਼ ਕੀ ਸਾਹਮਣੇ ਆ ਜੇ ਇਹ ਵੇਖੋ ਹਾਲ ਦੀ ਘੜੀ ਅਜੇ ਕੁਛ ਨਹੀਂ ਪਤਾ ਲੱਗ ਰਿਹਾ ਅਸੀਂ ਜਿਹੜਾ ਹੈਗਾ ਆ ਦੋਸ਼ੀ ਜਿੱਥੋਂ ਆਏ ਆ ਅਸੀਂ ਉਹ ਸਭ ਦੇ ਨਾਲ ਆਪਣੀ ਤਫਤੀਸ਼ ਕਰ ਰਹੇ ਆ ਟੈਕਨੀਕਲੀ ਵੀ ਤੇ ਇਹਨਾਂ ਦੇ ਜਿਹੜਾ ਗ੍ਰਿਫਤਾਰ ਹੋਣ ਤੇ ਜਾਏ ਤੇ ਜਿਹੜਾ ਜੋ ਇੰਜੜੇ ਆ ਇਹ ਜਦੋਂ ਠੀਕ ਹੋਏਗਾ ਫਿਰ ਇਹ ਦੀ ਪੁੱਛਗੇ ਤੋਂ ਬਾਅਦ ਹੀ ਦੱਸ ਸਕਦੇ ਆ ਫਾਇਰ ਕਿੰਨੇ ਹੋਏ ਤੇ ਕਿੰਨੇ ਲੱਗੇ ਜੀ ਇਹ ਤਕਰੀਬਨ ਤਿੰਨ ਚਾਰ ਫਾਇਰ ਜਿਹੜੇ ਆ ਉਹ ਇਹਦੇ ਟੱਚ ਹੋਏ ਆ ਮੇਨ ਕੇ ਪਾਰਟ ਦੇ ਉੱਤੇ ਨਹੀਂ ਆ ਜਿਵੇਂ ਕਿ ਨਾਲ ਰਕੜ ਕੇ ਲੰਗੇ ਹੋਏ ਆ ਇਦਾਂ ਦਾ ਹੈਗਾ ਪਰ ਮੌਕੇ ਤੇ ਜਿਹੜਾ ਵਾ ਉਹ 7-8 ਖੂਲ ਜਿਹੜੇ ਆ ਉਹ ਬਰੰਦ ਹੋਏ ਤੇ ਕੋਈ ਉਸਰ ਸਿਆਸੀ ਪਾਰਟੀ ਨਾਲ ਵੀ ਤੱਲੁਕ ਰੱਖਦਾ ਨਹੀਂ ਜੀ ਨਹੀਂ ਇਹੋ ਜੀ ਕੋਈ ਗੱਲ ਨਹੀਂ ਆ ਹੁਣ ਇਹਨਾਂ ਦੀ ਕੀ ਦੁਸ਼ਮਣੀ ਸੀ ਜਾਂ ਕੀ ਹੋਰ ਸੀ ਇਹ ਗੱਲ ਜਦੋਂ ਇਹ ਆਪਣੇ ਠੀਕ ਹੋ ਗਿਆ ਆਪਾਂ ਨੂੰ ਬਿਆਨ ਦੇਊਗਾ ਫੇਰ ਗੱਲ ਸਾਹਮਣੇ ਆ ਪਰ ਲੋਕਾਂ ਦਾ ਕਹਿਣਾ ਕਿ ਕਾਲੀਦਲ ਦੇ ਨਾਲ ਸੰਬੰਧ ਸੀਗਾ ਕਾਲੀ ਆਗੂ ਸੀਗਾ ਨਹੀਂ ਜੀ ਨਹੀਂ ਨਹੀਂ ਐ ਹੋਜੀ ਕੋਈ ਗੱਲ ਨਹੀਂ ਕਾਲੀਦਲ ਨਾਲ ਸੰਬੰਧਤ ਹੋਣ ਦਾ ਮਤਲਬ ਇਹਨੂੰ ਮਾਰਨਾ ਥੋੜੀ ਹੈ ਅਣਖਾਤੇ ਬੰਦੇ ਨਹੀਂ ਉਹਨਾਂ ਦੇ ਪਿੱਛੇ ਅਸੀਂ ਲੱਗੇ ਹੋਏ ਆ ਬੜੀ ਛੇਤੀ ਇਹਦਾ ਜੰਡਤਵਾ